ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਅਪਡੇਟ ਤੁਹਾਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਤੁਹਾਡੇ ਸਾਹਮਣੇ ਕਿ ਪੰਜਾਬ ਦਾ ਮੌਸਮ ਹੁਣ ਆਖਰੀ ਦਿਨ ਜੋ ਮਈ ਮਹੀਨੇ ਦੇ ਰਹਿ ਰਹੇ ਨੇ, ਇਹਨਾਂ ਵਿੱਚ ਕਿਵੇਂ ਦਾ ਰਹੇਗਾ। ਗੱਲ ਕਰਾਂਗੇ 28, 29, 30 ਅਤੇ 31 ਮਈ, 4 ਦਿਨ ਪੰਜਾਬ ਦੇ ਮੌਸਮ ਦੇ ਹਾਲਾਤ ਕਿਵੇਂ ਦੇ ਨੇ, ਕਿਉਂਕਿ ਲਗਾਤਾਰ ਮੀਂਹ ਦਾ ਅਲਰਟ ਪੰਜਾਬ ਦੇ ਵਿੱਚ ਹੁਣ ਜਾਰੀ ਹੋ ਚੁੱਕਿਆ ਹੈ। ਜੋ ਪਿਛਲੇ ਲਗਾਤਾਰ 2-3 ਦਿਨ ਤੋਂ ਚੰਗੀ ਗਰਮੀ ਪੈ ਰਹੀ ਸੀ, ਉਸ ਦੇ ਹੁਣ ਸਿੱਟੇ ਵਜੋਂ ਪੰਜਾਬ ਦੇ ਵਿੱਚ ਪੂਰਬ ਦੀ ਹਵਾ ਦੀ ਐਂਟਰੀ ਹੋਈ ਹੈ, ਜਿਸ ਦੇ ਕਾਰਨ ਬੱਦਲਵਾਈ ਦਾ ਦੌਰ ਲਗਾਤਾਰ 3 ਤੋਂ 4 ਦਿਨ ਰਹੇਗਾ, ਮੀਂਹ ਦੇ ਹਾਲਾਤ ਰਹਿਣਗੇ ਅਤੇ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਗੱਲ ਕੀਤੀ ਜਾਵੇ ਤਾਂ ਹਲਕੀ ਦਰਮਿਆਨੀ ਬੱਦਲਵਾਈ ਦੇ ਨਾਲ ਚੰਗਾ ਅਤੇ ਤਗੜਾ ਮੀਂਹ ਦੇਖਣ ਨੂੰ ਮਿਲੇਗਾ। ਕਿਹੜੇ ਕਿਹੜੇ ਜ਼ਿਲ੍ਹੇ ਵਿੱਚ ਮੀਂਹ ਹੋਵੇਗਾ, ਕਦੋਂ ਹੋਵੇਗਾ, ਕੀ ਹਾਲਾਤ ਹੋਣਗੇ ਮੀਂਹ ਦੇ, ਇਹ ਸਾਰੀ ਜਾਣਕਾਰੀ ਇਸ ਵੀਡੀਓ ਦੇ ਰਾਹੀਂ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਬੱਦਲਵਾਈ ਹਲਕੀ ਦਰਮਿਆਨੀ ਪੰਜਾਬ ਦੇ ਪੱਛਮੀ ਹਿੱਸੇ ਤੋਂ ਐਂਟਰੀ ਕਰ ਚੁੱਕੀ ਹੈ, ਜਿਸ ਦੇ ਨਾਲ ਫਾਜ਼ਿਲਕਾ, ਫਿਰੋਜ਼ਪੁਰ, ਮੁਕਤਸਰ ਦੇ ਇਲਾਕੇ ਦੇ ਵਿੱਚ ਹਲਕਾ ਦਰਮਿਆਨਾ ਬੱਦਲਵਾਈ ਦਾ ਮਾਹੌਲ ਬਣਦਾ ਹੋਇਆ ਫਿਲਹਾਲ ਦਿਖਾਈ ਦੇ ਰਿਹਾ, ਜਿਸ ਦੇ ਨਾਲ ਥੋੜ੍ਹੀ ਬਹੁਤੀ ਕਿਣਮਣ ਕਣੀ ਦੀ ਵੀ ਉਮੀਦ ਕੀਤੀ ਜਾ ਰਹੀ ਹੈ। ਵੀਡੀਓ ਦੀ ਅਗਲੀ ਜਾਣਕਾਰੀ ਦੇਣ ਤੋਂ ਪਹਿਲਾਂ ਰਿਕੁਐਸਟ ਹੈ ਜੀ, ਤੁਸੀਂ ਅਗਰ ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ YouTube ਦੇ ਉੱਪਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, Facebook 'ਤੇ ਹੋ ਤਾਂ ਚੈਨਲ ਸਾਡੇ ਪੇਜ ਨੂੰ ਲਾਈਕ ਅਤੇ ਫੋਲੋ ਕਰ ਲਓ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਹੁਣ ਆਪਾਂ ਗੱਲ ਕਰਦੇ ਹਾਂ ਕੀ ਕੀ ਅਲਰਟ ਜਾਰੀ ਹੋਏ ਨੇ 28 ਤਰੀਕ ਤੋਂ ਲੈ ਕੇ 31 ਮਈ ਤੱਕ ਦੇ। 28 ਤਰੀਕ ਤੋਂ ਲੈ ਕੇ 31 ਮਈ ਤੱਕ ਦੀ ਗੱਲ ਕੀਤੀ ਜਾਵੇ ਤਾਂ ਮੇਲ 28 ਤਰੀਕ ਨੂੰ ਦੁਆਬੇ ਦੇ ਇਲਾਕੇ ਦੇ ਵਿਚਕਾਰ ਹਲਕਾ ਦਰਮਿਆਨਾ ਬੱਦਲਵਾਈ ਦਾ ਮਾਹੌਲ ਬਣਦਾ ਹੋਇਆ ਦਿਖਾਈ ਦੇ ਰਿਹਾ। ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਰੂਪਨਗਰ ਇਹਨਾਂ ਇਲਾਕਿਆਂ ਵਿੱਚ ਬੱਦਲਵਾਈ ਦਾ ਦੌਰ ਦੇਖਣ ਨੂੰ ਮਿਲੇਗਾ। ਇਸ ਦੇ ਨਾਲ ਨਾਲ ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ ਇਹਨਾਂ ਇਲਾਕਿਆਂ ਵਿੱਚ ਵੀ ਬੱਦਲਵਾਈ, ਮੀਂਹ ਹਨੇਰੀ ਦੇ ਚਾਂਸ ਬਣਦੇ ਹੋਏ ਸਾਨੂੰ ਦਿਖਾਈ ਦੇਣਗੇ, ਜਿਸ ਦੇ ਨਾਲ ਉਮੀਦ ਇਹੀ ਹੈ ਕਿ ਇਹ ਇਲਾਕਿਆਂ ਵਿਚਕਾਰ ਹਲਕੀ ਦਰਮਿਆਨੀ ਕਿਣਮਣ ਕਣੀ ਬਾਅਦ ਦੁਪਹਿਰ ਦੇਖਣ ਨੂੰ ਮਿਲੇਗੀ, ਕਿਉਂਕਿ ਇਹ ਸਿਸਟਮ ਥੋੜ੍ਹਾ ਬਹੁਤਾ ਆਪਣਾ ਦਾਇਰਾ ਵਧਾਉਂਦਾ ਹੋਇਆ ਦਿਖਾਈ ਦੇ ਸਕਦਾ ਹੈ। ਅੱਜ 28 ਤਰੀਕ ਨੂੰ ਜਿਹੜੇ ਚਾਂਸ ਨੇ ਉਮੀਦ ਦੇ ਲਗਭਗ 20 ਤੋਂ 25% ਨੇ, ਕੋਈ ਜ਼ਿਆਦਾ ਚਾਂਸ ਨਹੀਂ ਹਨ। ਅਗਰ ਕੋਈ ਹਲਚਲ ਵੱਡੀ ਆਉਂਦੀ ਹੈ ਤਾਂ ਉਹ ਦੁਪਹਿਰ ਦੀ ਵੀਡੀਓ ਦੇ ਵਿੱਚ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰ ਦਿੱਤੀ ਜਾਵੇਗੀ ਕਿ ਮੌਜੂਦਾ ਹਾਲਾਤਾਂ ਦੇ ਹਿਸਾਬ ਨਾਲ ਕਿਹੜੇ ਕਿਹੜੇ ਇਲਾਕੇ ਵਿੱਚ ਮੀਂਹ ਦੇ ਚਾਂਸ ਦੁਪਹਿਰੇ 2 ਵਜੇ ਦੇ ਨੇੜੇ ਤੇੜੇ ਬਣਦੇ ਹੋਏ ਦਿਖਾਈ ਦੇਣਗੇ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਤਾਂ 29, 30 ਤਰੀਕ ਦੀ, ਤਾਂ 29 ਤਰੀਕ ਨੂੰ ਪੰਜਾਬ ਦੇ ਬਹੁਤੇ ਇਲਾਕੇ ਵਿੱਚ ਤੇਜ਼ ਹਨੇਰੀ, ਗਰਜ ਚਮਕ, ਬੱਦਲਵਾਈ ਅਤੇ ਬੂੰਦਾਬਾਂਦੀ ਨਾਲ ਮੀਂਹ ਦੇ ਹਾਲਾਤ ਬਣਦੇ ਹੋਏ ਦਿਖਾਈ ਦੇਣਗੇ, ਜਿਸ ਦੇ ਨਾਲ ਇਹੀ ਉਮੀਦ ਹੈ ਕਿ ਥੋੜ੍ਹੇ ਬਹੁਤੇ ਚਾਂਸ ਜ਼ਿਆਦਾ ਨੇ 29 ਤਰੀਕ ਨੂੰ ਗਰਜ ਚਮਕ ਹੋਣ ਦੇ। ਅਤੇ ਔਰੰਜ ਅਲਰਟ ਜਿਹੜਾ ਹੈ ਉਹ ਮਾਝੇ ਅਤੇ ਦੁਆਬੇ ਦੇ ਇਲਾਕੇ ਵਿੱਚ ਅਤੇ ਯੈਲੋ ਅਲਰਟ ਮਾਲਵਾ ਅਤੇ ਦੁਆਬਾ ਮਿਕਸ ਰੂਪ ਦੇ ਵਿੱਚ ਦੇਖਣ ਨੂੰ ਮਿਲੇਗਾ, ਜਿਸ ਦੇ ਨਾਲ ਇਹੀ ਉਮੀਦ ਹੈ ਕਿ ਹਾਂ ਥੋੜ੍ਹੀ ਬਹੁਤੀ ਤੇਜ਼ ਹਨੇਰੀਆਂ 40 ਤੋਂ 50 ਕਿਲੋਮੀਟਰ ਦੀ ਗਤੀ ਨਾਲ ਚੱਲ ਸਕਦੀਆਂ ਨੇ, ਉਸ ਤੋਂ ਉੱਪਰ ਵੀ ਹਵਾ ਜਾ ਸਕਦੀ ਹੈ। ਬੂੰਦਾਬਾਂਦੀ, ਕਿਣਮਣ ਕਣੀ, ਗਰਜ ਚਮਕ ਸਾਨੂੰ ਅਕਸਰ ਦੇਖਣ ਨੂੰ ਮਿਲੇਗੀ। 30 ਤਰੀਕ ਨੂੰ ਵੀ ਹਾਲਾਤ ਹੁਣ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਦੁਆਬੇ ਇਲਾਕੇ ਵਿੱਚ ਹੀ ਜ਼ਿਆਦਾ ਨੇ, ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਰੂਪਨਗਰ, ਨਵਾਂਸ਼ਹਿਰ, ਮੋਹਾਲੀ, ਪਟਿਆਲਾ ਅਤੇ ਫਤਿਹਗੜ੍ਹ ਸਾਹਿਬ, ਇਹਨਾਂ ਵਿੱਚ ਜ਼ਿਆਦਾ ਹਾਲਾਤ ਨੇ ਖਰਾਬ ਥੋੜ੍ਹੇ ਜਿਹੇ। ਗੁਰਦਾਸਪੁਰ ਤੋਂ ਅਗਰ ਕਪੂਰਥਲਾ, ਜਲੰਧਰ, ਲੁਧਿਆਣਾ, ਬਟਾਲਾ ਅਤੇ ਸੰਗਰੂਰ, ਇਹਨਾਂ ਵਿੱਚ ਔਰੰਜ ਦੀ ਜਗ੍ਹਾ ਯੈਲੋ ਅਲਰਟ ਜਾਰੀ ਹੋਇਆ ਹੈ 30 ਤਰੀਕ ਦੇ ਲਈ। ਪਰ ਜੋ ਹਾਲਾਤ ਲੱਗ ਰਹੇ ਨੇ, 30 ਤਰੀਕ ਨੂੰ ਵੀ ਥੋੜ੍ਹਾ ਬਹੁਤਾ ਸਿਸਟਮ ਤਗੜਾ ਬਣਨ ਦੀ ਉਮੀਦ ਦਿਖਾਈ ਦੇ ਰਹੀ ਹੈ। ਇਸੇ ਤਰੀਕੇ ਨਾਲ 31 ਤਰੀਕ ਨੂੰ ਵੀ ਜਿਸ ਤਰੀਕੇ ਨਾਲ ਇੱਥੇ ਮੌਸਮ ਬਣਿਆ ਹੋਇਆ, ਪਰ ਉਮੀਦ ਜ਼ਿਆਦਾ ਹੈ ਕਿ ਇਹਨਾਂ ਇਲਾਕਿਆਂ ਵਿੱਚ ਥੋੜ੍ਹੇ ਬਹੁਤੇ ਜ਼ਿਆਦਾ ਚਾਂਸ ਬਣ ਸਕਦੇ ਨੇ, ਕਿਉਂਕਿ ਜੋ ਸਿਸਟਮ ਹੈ ਹੌਲੀ ਹੌਲੀ ਦਾਇਰਾ ਵਧਾ ਰਿਹਾ, ਕਿਉਂਕਿ ਇਹ 28 ਤਰੀਕ ਦੇ ਹਿਸਾਬ ਨਾਲ ਇਹ ਅਪਡੇਟ ਹੈ। ਪਰ ਉਮੀਦ ਇਹ ਹੈ ਕਿ 30 31 ਤਰੀਕ ਨੂੰ ਸਿਸਟਮ ਥੋੜ੍ਹਾ ਜਿਹਾ ਜ਼ਿਆਦਾ ਆਪਣਾ ਦਾਇਰਾ ਵਧਾ ਸਕਦਾ। 30 31 ਤਰੀਕ ਨੂੰ ਜੋ ਅਲਰਟ ਜਾਰੀ ਹੋਇਆ, ਇਸ ਤੋਂ ਜ਼ਿਆਦਾ ਮੀਂਹ ਦੀ ਉਮੀਦ ਕੀਤੀ ਜਾ ਰਹੀ ਹੈ। ਅਤੇ ਬਾਕੀ ਜੋ ਵੀ ਅਲਰਟ ਹੋਣਗੇ, ਅਸੀਂ ਤੁਹਾਨੂੰ ਸਮੇਂ-ਸਮੇਂ 'ਤੇ ਜਾਣਕਾਰੀ ਸਾਂਝੀ ਕਰਦੇ ਰਵਾਂਗੇ, ਕਿਉਂਕਿ 3 ਤੋਂ 4 ਦਿਨ ਦੇ ਵਿਚਕਾਰ ਗਰਮੀਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਮੌਸਮ ਬਹੁਤ ਜ਼ਿਆਦਾ ਬਦਲ ਜਾਂਦਾ। ਸਵੇਰੇ ਮੌਸਮ ਕੁਛ ਹੁੰਦਾ, ਦੁਪਹਿਰ ਨੂੰ ਕੁਛ ਅਤੇ ਰਾਤ ਨੂੰ ਕੁਛ ਹੋ ਜਾਂਦਾ। ਇਸੇ ਲਈ ਅਸੀਂ ਕੋਸ਼ਿਸ਼ ਕਰਦੇ ਹਾਂ ਕਿ 1 ਤੋਂ 2 ਦਿਨ ਪਹਿਲਾਂ ਜਿਹੜੀ ਜਾਣਕਾਰੀ ਦਿੱਤੀ ਜਾਵੇ, ਉਹ ਜ਼ਿਆਦਾ ਵਧੀਆ ਰਹੇਗੀ। ਜਿਹੜੀ 30 ਅਤੇ 31 ਤਰੀਕ ਦੀ ਜਾਣਕਾਰੀ ਹੈ, ਅਗਰ ਤੁਹਾਨੂੰ 29 ਤਰੀਕ ਨੂੰ ਸਾਂਝੀ ਕਰੀਏ ਤਾਂ ਥੋੜ੍ਹਾ ਬਹੁਤਾ ਉਸ ਦੇ ਵਿੱਚ ਜ਼ਿਆਦਾ ਰਿਫਾਈਨਮੈਂਟ ਆਵੇਗੀ, ਜ਼ਿਆਦਾ ਸਟੀਕਤਾ ਆਉਣ ਦੀ ਚਾਂਸ ਨੇ। ਹੁਣ ਅਖੀਰ ਦੇ ਵਿੱਚ ਗੱਲ ਕਰਦੇ ਹਾਂ ਮੌਨਸੂਨ ਦੀ ਕਿ ਮੌਨਸੂਨ ਕਿੱਥੇ ਪਹੁੰਚ ਗਿਆ, ਕਦੋਂ ਤੱਕ ਪੰਜਾਬ ਵਿੱਚ ਕੂਚ ਕਰੇਗਾ ਅਤੇ ਕੀ ਸਪੀਡ ਨਾਲ ਉਹ ਚੱਲ ਰਿਹਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਮੌਨਸੂਨ ਇਹ ਵਾਲੇ ਏਰੀਏ ਪਹਿਲਾਂ ਹੀ ਕਵਰ ਕਰ ਚੁੱਕਿਆ, ਪਰ ਇਸ ਨੇ ਹੁਣ ਬਹੁਤ ਹੱਦ ਤੱਕ ਸਪੀਡ ਆਪਣੀ ਵਧਾ ਰੱਖੀ ਹੈ। ਤੁਸੀਂ ਦੇਖ, ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਕਿ ਮਹਾਰਾਸ਼ਟਰਾ ਦੇ ਇਹ ਇਲਾਕੇ ਨੂੰ ਜਦੋਂ ਟੱਚ ਕੀਤਾ, ਨਾਰਮਲੀ 10 ਜੂਨ ਨੂੰ ਟੱਚ ਕਰਦਾ, ਫਿਲਹਾਲ ਇਹ 26 27 ਜੂਨ ਨੂੰ, ਮਈ ਨੂੰ ਟੱਚ ਕਰ ਚੁੱਕਿਆ। 12 13 ਦਿਨ ਐਡਵਾਂਸ ਚੱਲ ਰਿਹਾ, ਜਿਸ ਦੇ ਨਾਲ ਮਹਾਰਾਸ਼ਟਰਾ ਦੇ ਬਹੁਤੇ ਇਲਾਕੇ ਨੂੰ ਇਹ ਕਵਰ ਕਰ ਚੁੱਕਿਆ ਅਤੇ ਗੁਜਰਾਤ ਦੇ ਨੇੜੇ ਤੇੜੇ ਹੁਣ ਇਹ ਪਹੁੰਚਣ ਵਾਲਾ। ਲਗਭਗ ਗੁਜਰਾਤ ਦੀ ਬਹੁਤ ਹੀ ਜ਼ਿਆਦਾ ਹੱਦ ਨੂੰ ਇਹ 1 ਜਾਂ 2 ਦਿਨ ਦੇ ਵਿੱਚ ਇਹ ਟੱਚ ਕਰ ਜਾਵੇਗਾ। ਅਗਰ ਪੂਰਬ ਵਾਲੇ ਪਾਸੇ ਗੱਲ ਕਰੀਏ ਤਾਂ ਪੂਰਬ ਦੇ ਬਹੁਤੇ ਇਲਾਕੇ ਨੂੰ ਇਹ ਪਾਰ ਕਰ ਚੁੱਕਿਆ। ਅਸਾਮ ਨੂੰ ਵੀ ਇਹ ਹੁਣ ਹੌਲੀ ਹੌਲੀ ਲਗਭਗ ਪਾਰ ਹੀ ਕਰ ਚੁੱਕਿਆ। 26 27 ਤਰੀਕ ਨੂੰ ਇਹ ਪਾਰ ਕਰ ਚੁੱਕਿਆ, ਜਿੱਥੇ ਕਿ ਇਹ 5 ਜੂਨ ਨੂੰ ਪਹੁੰਚਦਾ ਸੀ। ਠੀਕ ਹੈ, ਇੱਥੇ ਵੀ 9 ਤੋਂ 10 ਦਿਨ ਐਡਵਾਂਸ ਚੱਲ ਰਿਹਾ ਅਤੇ ਹੁਣ ਫਿਰ ਉਹੀ ਉਮੀਦ ਹੈ ਕਿ 30 ਜੂਨ ਦੀ ਪੰਜਾਬ ਦੀ ਡੇਟ ਹੈ ਮੌਨਸੂਨ ਪਹੁੰਚਣ ਦੀ, ਅਤੇ ਬਹੁਤ ਹੱਦ ਤੱਕ ਉਮੀਦ ਲੱਗ ਰਹੀ ਹੈ ਕਿ ਕਿਤੇ ਨਾ ਕਿਤੇ ਪੰਜਾਬ ਵਿੱਚ ਵੀ ਜਲਦ ਪਹੁੰਚ ਜਾਵੇਗਾ। ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਦੇ ਹਾਲਾਤਾਂ ਦੀ 28 ਤੋਂ ਲੈ ਕੇ 31 ਮਈ ਤੱਕ ਦੀ ਅਤੇ ਨਾਲ ਦੀ ਨਾਲ ਮੌਨਸੂਨ ਦੀ ਉਮੀਦ। ਕੋਸ਼ਿਸ਼ ਰੱਬ ਦੇ ਅੱਗੇ ਅਰਦਾਸ ਕਰਦੇ ਆ ਕਿ ਵਧੀਆ ਮੀਂਹ ਹੋਵੇ ਇਸ ਵਾਰ, ਤਾਂ ਕਿ ਸਾਰੇ ਕਿਸਾਨ ਵੀਰ ਜਾਂ ਜਿੰਨੇ ਵੀ ਸਾਡੇ ਦਰਸ਼ਕ ਵੀਰ ਭੈਣ ਭਰਾ ਨੇ, ਉਹਨਾਂ ਨੂੰ ਗਰਮੀ ਤੋਂ ਰਾਹਤ ਜਲਦ ਮਿਲੇ। ਜਾਣਕਾਰੀ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅੱਗੇ। ਤੁਸੀਂ ਚੈਨਲ 'ਤੇ ਨਵੇਂ ਹੋ, ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਪੇਜ ਨੂੰ ਫੋਲੋ ਅਤੇ ਲਾਈਕ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਦੁਪਹਿਰ ਦੀ ਜਾਣਕਾਰੀ ਲੈ ਕੇ। ਧੰਨਵਾਦ ਜੀ।